ਨੀ ਜਿੰਦੇ ਮੈਂ ਕੱਲ੍ਹ ਨਹੀਂ ਰਹਿਣਾ, ਨੀ ਜਿੰਦੇ ਮੈਂ ਕੱਲ੍ਹ ਨਹੀਂ ਰਹਿਣਾ। ਅੱਜ ਰਾਤੀਂ ਅਸੀਂ ਘੁੱਟ ਬਾਹਾਂ ਵਿੱਚ ਗੀਤਾਂ ਦਾ ਇੱਕ ਚੁੰਮਾ ਲੈਣਾ। ਨੀ ਜਿੰਦੇ ਮੈਂ ਕੱਲ੍ਹ ਨਹੀਂ ਰਹਿਣਾ, ਨੀ ਜਿੰਦੇ ਮੈਂ ਕੱਲ੍ਹ ਨਹੀਂ ਰਹਿਣਾ। ਨਾ ਕੱਲ੍ਹ ਖਿੜਨਾ ਚਾਨਣ ਦਾ ਫੁੱਲ, ਨਾ ਕੱਲ੍ਹ ਖਿੜਨਾ ਚੰਬਾ, ਨਾ ਕੱਲ੍ਹ ਬਾਗੀ ਮਹਿਕੇ, ਫਿਰਨਾ ਕਰ ਕਰ ਕੇ ਨੀ ਸਿਰ ਨੰਗਾ। ਨਾ ਅੱਜ ਵਹਿਣਾ ਲਿਫ ਲਿਫ ਟਾਹਣਾ, ਧਰਤੀ ਪੈਰੀਂ ਪੈਣਾ। ਨੀ ਜਿੰਦੇ ਮੈਂ ਕੱਲ੍ਹ ਨਹੀਂ ਰਹਿਣਾ, ਨੀ ਜਿੰਦੇ ਮੈਂ ਕੱਲ੍ਹ ਨਹੀਂ ਰਹਿਣਾ। ਕੂੰਜਾਂ ਉੱਡ ਪੁੱਡ ਜਾਣਾ ਕਿਧਰੇ ਦੂਰ ਦੁਰਾਡੇ, ਕੱਲ੍ਹ ਤੱਕ ਪੀੜ ਮੇਰੀ ਨੂੰ ਪਿੜ ਮੇਰੀ ਨੂੰ ਸਿਵਿਆਂ ਵੱਲ ਲੈ ਜਾਣਾ ਜ਼ੋਰੀ। ਨਾ ਰੁੱਤ ਗਲਾਂ ਨਾ ਰੁੱਤ ਗਲ ਕੱਲ੍ਹ ਨੂੰ ਰਹਿਣਾ, ਫੁੱਲਾਂ ਦਾ ਕੋਈ ਗਹਿਣਾ ਨਹੀਂ। ਨੀ ਜਿੰਦੇ ਮੈਂ ਕੱਲ੍ਹ ਨੂੰ ਨਹੀਂ ਰਹਿਣਾ, ਨੀ ਜਿੰਦੇ ਮੈਂ ਕੱਲ੍ਹ ਨੂੰ ਨਹੀਂ ਰਹਿਣਾ। ਨਾ ਰਾਹਵਾਂ ਦੀ ਪੈੜ ਕੱਲ੍ਹ ਨੂੰ ਦਿਨ ਚੜ੍ਹਦੇ ਤੱਕ ਜੀਣਾ, ਨਾ ਮੇਰੇ ਗੀਤ ਬਹਿਰੀ ਜੋਗੇ ਸੱਚ ਝੱਗਾ ਸੀਣਾ, ਸੱਚਾ ਝੱਗਾ ਸੀਣਾ। ਮੁੜ ਨਾ ਤਾਰੀਖ ਮੁੜ ਨਾ ਤਾਰੀਫ਼ ਦੀ ਛਾਵੇਂ ਇੰਜ ਹੰਝੂ ਕੋਈ ਵਹਿਣਾ। ਨੀ ਜਿੰਦੇ ਮੈਂ ਕੱਲ੍ਹ ਨਹੀਂ ਰਹਿਣਾ, ਨੀ ਜਿੰਦੇ ਮੈਂ ਕੱਲ੍ਹ ਨਹੀਂ ਰਹਿਣਾ। ਨਾ ਅੱਜ ਵਹਿਣਾ ਮੁੜ ਕੇ ਰਲ ਮਿਲਣਾ, ਤੂੰ ਬਹਿਣਾ ਮੈਂ ਬਹਿਣਾ। ਨਾ ਕੱਲ੍ਹ ਏਦਾਂ ਸੂਰਜ ਚੜ੍ਹਨਾ, ਨਾ ਕੱਲ੍ਹ ਏਦਾਂ ਲਹਿਣਾ। ਸਮੇਂ ਦਾ ਪੰਛੀ ਦਾਣਾ ਦਾਣਾ ਸਾਹਵਾਂ ਦਾ ਚੁਗ ਲੈਣਾ। ਸਮੇਂ ਦੇ ਪੰਛੀ ਦਾਣਾ ਦਾਣਾ ਸਾਹਵਾਂ ਦਾ ਚੁਗ ਲੈਣਾ। ਨੀ ਜਿੰਦੇ ਮੈਂ ਕੱਲ੍ਹ ਨਹੀਂ ਰਹਿਣਾ, ਨੀ ਜਿੰਦੇ ਮੈਂ ਕੱਲ੍ਹ ਨਹੀਂ ਰਹਿਣਾ। ਅੱਜ ਰਾਤੀਂ ਅਸੀਂ ਘੁੱਟ ਕੇ ਬਾਹਾਂ ਵਿੱਚ, ਅੱਜ ਰਾਤੀਂ ਅਸੀਂ ਘੁੱਟ ਕੇ ਬਾਹਾਂ ਵਿੱਚ ਗੀਤਾਂ ਦਾ ਇੱਕ ਚੁੰਮਾ ਲੈਣਾ, ਗੀਤਾਂ ਦਾ ਇੱਕ ਚੁੰਮਾ ਲੈਣਾ।